ਜਦੋਂ ਇਤਿਹਾਸ ਨੂੰ ਪੜ੍ਹਦੇ ਇੱਥੋਂ ਤੱਕ ਮਿਲਦਾ, ਇੱਕ ਕੁੱਤਾ ਖੂਹ ਦੇ ਮਣ ਤੇ ਬਹਿ ਕੇ ਪਾਣੀ ਪੀ ਸਕਦਾ, ਪਰ ਸ਼ੂਦਰ ਖੂਹ ਦੇ ਲਾਗੇ ਵੀ ਨਹੀਂ ਜਾ ਸਕਦਾ ਜੀ। ਇੱਕ ਕਾਨੂੰਨ ਬਣਾਇਆ ਗਿਆ ਕਿ ਜੇ ਸ਼ੂਦਰ ਮੰਦਰ ਵਾਲੇ ਪਾਸੇ ਨੂੰ ਕੰਨ ਕਰਕੇ ਕੋਈ ਪਰਮਾਤਮਾ ਦਾ ਨਾਮ ਸੁਣਦਾ, ਉਹਦੇ ਕੰਨ ਵਿੱਚ ਸਿੱਕਾ ਢਾਲ ਕੇ ਪਾ ਦਿਓ। ਜੇ ਉਹ ਆਪਣੀ ਜ਼ੁਬਾਨ ਤੋਂ ਰਾਮ ਦਾ ਨਾਮ ਲੈਂਦਾ, ਉਹਦੀ ਜ਼ੁਬਾਨ ਵੱਢ ਦਿਓ। ਸ਼ੂਦਰ ਨੂੰ ਕੋਈ ਹੱਕ ਨਹੀਂ ਬੰਦਗੀ ਕਰਨ ਦਾ। ਸ਼ੂਦਰ ਨੂੰ ਕੋਈ ਹੱਕ ਨਹੀਂ ਗਾ ਘੋੜੇ ਤੇ ਚੜ੍ਹਨ ਦਾ। ਸ਼ੂਦਰ ਵੈਸ਼ ਨੂੰ ਕੋਈ ਹੱਕ ਨਹੀਂ ਗਾ ਹੱਥ ਵਿੱਚ ਹਥਿਆਰ ਚੁੱਕਣ ਦਾ। ਗੁਰੂ ਕਲਗੀਧਰ ਮਹਾਰਾਜ ਨੇ ਉੱਥੇ ਫਿਰ ਇੱਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਰਿਸ਼ਮਾ ਕੀਤਾ, ਜਿਹੜਾ ਤੁਸੀਂ ਖਾਲਸਾ ਪੰਥ ਕਹਿੰਦੇ ਜੇ। ਮਹਾਰਾਜ ਨੇ ਹੱਥ ਵਿੱਚ ਤੇਗ ਲੈ ਕੇ ਐਲਾਨ ਕੀਤਾ, ਜੱਟ ਬੂਟ ਕਹੇ ਜਿਹ ਜਗ ਮਾਹੀ, ਬਾਣੀਏ ਖੱਤਰੀ ਕਿਰਾੜ ਸਦਵਾਹੀ, ਲੁਹਾਰ ਤਰਖਾਣ ਹੋਤ ਜਾਤ ਕਮੀਨੀ, ਛੀਪੋ ਕਲਾਲ ਨੀਚਨ ਪੈ ਕਿਰਪਾ ਕੀਨੀ, ਗੁਜਰ ਗੁਆਰ ਅਹੀਰ ਕਮਜਾਤ, ਕੰਬੋਜ ਸ਼ੂਦਰ ਕੋਈ ਪੂਛੈ ਨਾ ਬਾਤ, ਝੀਵਰ ਨਾਈ ਰੋੜੇ ਘੁਮਿਆਰ, ਛੈਣੀ ਸੁਨਿਆਰੇ ਚੂਹੜੇ ਚਮਿਆਰ, ਭਾਟਿਆ ਬ੍ਰਾਹਮਣ ਹੋਤ ਮੰਗਵਾਰ, ਬਹੁਰੂਪੀਏ ਲੁਬਾਣੇ ਔ ਘੁਮਿਆਰ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਮਹਾਰਾਜ ਨੇ ਆਖਿਆ, ਇਹਨਾਂ ਨੂੰ ਪਾਤਸ਼ਾਹੀ ਦਵਾਂਗਾ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਆ, ਵੈਸ਼ ਕਹਿੰਦੇ, ਨੀਚ ਕਹਿੰਦੇ ਆ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਮਹਾਰਾਜ ਕਹਿੰਦੇ, ਰਾਜੇ ਬਣਾ ਦਿਆਂਗਾ ਇਹਨਾਂ ਨੂੰ, ਇਹਨਾਂ ਦਾ ਸਰੂਪ ਇਹੋ ਜਿਹਾ ਹੋਵੇਗਾ, ਕਰੋੜਾਂ 'ਚ ਖਲੋਤਾ ਮੇਰਾ ਸਿੱਖ ਸਿੰਘ ਪਹਿਚਾਣਿਆ ਜਾਵੇਗਾ। ਸਤਿਗੁਰੂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਵੱਖਰਾ ਸਾਨੂੰ ਪਹਿਰਾਵਾ ਦਿੱਤਾ।